ਸ਼ਮਸ਼ੇਰ, ਗੱਲ ਤਾਂ ਸੁਣ।
ਨਾ ਗਰਮ ਆ ਵੀਰੇ, ਹੱਥ ਨੀ ਲਾਣਾ ਮੈਨੂੰ।
ਨਹੀਂ ਹੱਥ ਲਾਉਂਦੇ ਨਾ, ਨਹੀਂ ਲਾਉਂਦੇ।
ਮੈਂ ਕਿਰਪਾਨ ਚੱਕ ਲੈਣੀ ਬਾਈ।
ਪਹਿਲਾਂ ਸ਼੍ਰੀ ਸਾਹਿਬ ਵਿੱਚ ਪਾ ਲਾ, ਸ਼੍ਰੀ ਸਾਹਿਬ ਵਿੱਚ ਪਾ ਲਾ, ਸ਼੍ਰੀ ਸਾਹਿਬ ਵਿੱਚ ਪਾ ਲਾ।
ਪਰੇ ਚੱਲ ਯਾਰ, ਚੱਲ ਮਾਤਾ ਚੱਲ। ਮੈਂ ਨਹੀਂ ਜਾਂਦਾ ਮੰਮੀ, ਚੱਲ ਵੀਰੇ, ਮੇਰਾ
ਸ਼ਮਸ਼ੇਰ, ਸ਼ਮਸ਼ੇਰ,
ਆਉਣੀ ਆ ਇੱਕ ਮਿੰਟ।
ਪੰਗਾ ਨਹੀਂ ਲੈਣਾ।
ਮੈਂ ਪੰਗਾ ਲਿਆ, ਮੈਂ ਪੰਗਾ ਲਿਆ ਤੇਰੇ ਨਾਲ।
ਪਰੇ ਚੱਲ ਯਾਰ ਵੀਰੇ, ਤੂੰ ਬੰਦਾ ਹੋਇਆ ਮੈਂ ਛੱਡ ਦੇ ਬਸ, ਰਹਿਣ ਦੇ, ਲੈ ਲਈ ਦਵਾਈ ਵੀਰੇ।
ਗੱਲ ਸੁਣ ਮੇਰੀ ਸ਼ਮਸ਼ੇਰ। ਚੱਲ ਠੀਕ ਹੈ, ਤੂੰ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ,
ਮੈਂ ਇੱਥੇ ਜੇ ਮੇਰਾ ਪੰਗਾ ਪਿਆ ਮੈਂ ਮਾਰ ਦੂੰਗਾ ਕਿ ਤੁਸੀਂ ਮੈਨੂੰ ਤਾੜਿਆ ਸੀ ਨਾ।
ਗੱਲ ਗੱਲ ਸੁਣ ਲੈ ਮੇਰੀ ਹੁਣ।
ਪਰੇ ਚੱਲ। ਆਇਆ ਦੁਬਾਰਾ ਗੁਰੂ ਗੋਬਿੰਦ ਸਿੰਘ ਬਣ ਗਿਆ ਸੀ ਮੈਂ।
ਭੰਗ ਨੇ ਯਾਰ ਕੀ ਹਾਲ ਕਰਤਾ ਤੇਰਾ ਸ਼ੇਰੇ ਅੱਗੇ, ਹਨਾ?
ਛੱਡ ਦਿੱਤੀ, ਹਾਂਜੀ ਚਲੋ।
ਭੰਗ ਨਾ ਖਾ ਯਾਰ ਬਾਈ। ਗੁਰੂ ਦਾ ਸਿੱਖ ਆ, ਗੁਰੂ ਦਾ ਸਿੰਘ ਆ, ਖਾਲਸਾ ਬਾਣੀ ਤੇ ਬਾਣੇ ਦਾ ਧਾਰਨੀ ਆ। ਪਤਾ ਨਹੀਂ ਇਹ ਇਹ ਅਲਾਮਤ ਸਾਡੇ ਵਿੱਚ ਕਿੱਥੋਂ ਆ ਗਈ। ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਨਾਲ ਇਹ ਭੰਗ ਨੂੰ ਪ੍ਰਸ਼ਾਦ ਕਹਿ ਕੇ ਪਤਾ ਨਹੀਂ ਕਦੋਂ ਤੋਂ ਜੋੜ ਦਿੱਤਾ ਗਿਆ ਇਸ ਚੀਜ਼ ਦੇ ਨਾਲ। ਸ਼ਮਸ਼ੇਰ, ਕੀ ਹਾਲ ਨੇ? ਸ਼ਮਸ਼ੇਰ, ਗੱਲ ਤਾਂ ਸੁਣ।
ਨਾ ਗਰਮ ਆ ਵੀਰੇ, ਹੱਥ ਨਹੀਂ ਲਾਣਾ ਮੈਨੂੰ।
ਨਹੀਂ ਹੱਥ ਲਾਉਂਦੇ ਨਾ, ਨਹੀਂ ਲਾਉਂਦੇ।
ਮੈਂ ਕਿਰਪਾਨ ਚੱਕ ਲੈਣੀ ਬਾਈ।
ਪਹਿਲਾਂ ਸ਼੍ਰੀ ਸਾਹਿਬ ਵਿੱਚ ਪਾ ਲਾ, ਸ਼੍ਰੀ ਸਾਹਿਬ ਵਿੱਚ ਪਾ ਲਾ, ਸ਼੍ਰੀ ਸਾਹਿਬ ਵਿੱਚ ਪਾ ਲਾ।
ਪਰੇ ਚੱਲ ਯਾਰ, ਹੋ ਇੱਥੋਂ।
ਰੁਕ ਜਾ ਕੇ, ਸ਼੍ਰੀ ਸਾਹਿਬ ਵਿੱਚ ਪਾ ਲਾ। ਸ਼ਮਸ਼ੇਰ, ਸ਼ਮਸ਼ੇਰ, ਗੱਲ ਤਾਂ ਸੁਣ ਲਾ। ਹਾਂਜੀ, ਤੁਹਾਡਾ ਬੇਟਾ ਠੀਕ ਹੈ। ਹੋਰ ਕੌਣ ਆਇਆ ਨਾਲ?
ਮੈਂ ਇਕੱਲੀ ਲੈ ਕੇ ਮਸਾਂ ਆਈ।
ਨਹੀਂ, ਪਹਿਲਾਂ ਤਾਂ ਇੱਥੇ ਰਹਿ ਕੇ ਠੀਕ ਹੋ ਗਿਆ ਸੀ ਉਦੋਂ।
ਆ ਵਿੱਚੋਂ ਨੇ ਦਵਾਈ ਨਹੀਂ, ਹੁਣ ਦੋ ਮਹੀਨੇ ਹੋ ਗਏ।
ਫਿਰ ਮੈਂ ਤਾਂ ਤੁਸੀਂ ਦਵਾਈ ਨਹੀਂ ਲਈ।
ਨਹੀਂ, ਅਸੀਂ ਲੈਣ ਵਾਸਤੇ ਆਂਦੇ ਰਹੇ ਦਵਾਈ ਤੇ ਪਰ ਆਉਂਦਾ ਨਹੀਂ, ਭੱਜ ਜਾਂਦਾ ਸੀ।
ਫਿਰ ਮਾਂ ਪਿੰਡ ਦੇ ਬੰਦਿਆਂ ਨੂੰ ਲਿਆ ਕੇ, ਚਾਰ ਬੰਦਿਆਂ ਨੂੰ ਲਿਆ ਕੇ ਤੁਸੀਂ ਫੜ ਕੇ ਇੱਥੇ ਲਿਆਉਂਦੇ।
ਕੋਈ ਨਹੀਂ ਮੇਰੇ ਨਾਲ ਆਉਣ ਵਾਲਾ ਹੈਗਾ।
ਫਿਰ ਮਾਂ ਤੂੰ ਸਾਡੇ ਕੋਲੇ ਆਉਂਦੀ ਇੱਥੇ, ਮੈਨੂੰ ਪਿਛਲੇ ਕੈਂਪ 'ਚ ਮਿਲਦੀ, ਅਸੀਂ ਕਿਸੇ ਨੂੰ ਭੇਜਦੇ। ਪਹਿਲਾਂ ਵੀ ਤਾਂ ਲੈ ਕੇ ਹੀ ਆਏ ਸੀ ਇਹਨੂੰ।
ਮੈਨੂੰ ਇਹਨਾਂ ਨੇ ਫੋਨ ਕਰ ਦਿੱਤਾ, ਪਤਾ ਨਹੀਂ ਕਿੰਨੇ ਕੀਤਾ ਵਾ।
ਚੱਲ ਮਾਤਾ ਚੱਲ ਮਾਤਾ, ਮੈਂ ਨਹੀਂ ਜਾਂਦਾ ਮੰਮੀ, ਚੱਲ ਇੱਥੋਂ ਵੀਰੇ, ਮੇਰਾ
ਸ਼ਮਸ਼ੇਰ, ਸ਼ਮਸ਼ੇਰ,
ਆਉਣੀ ਆ ਇੱਕ ਮਿੰਟ।
ਪੰਗਾ ਨਹੀਂ ਲੈਣਾ।
ਮੈਂ ਪੰਗਾ ਲਿਆ, ਮੈਂ ਪੰਗਾ ਲਿਆ ਤੇਰੇ ਨਾਲ।
ਪਰੇ ਚੱਲ ਯਾਰ ਵੀਰੇ, ਤੂੰ ਬੰਦਾ ਹੋਇਆ ਮੈਂ ਛੱਡ ਦੇ ਬਸ, ਰਹਿਣ ਦੇ, ਲੈ ਲਈ ਦਵਾਈ ਵੀਰੇ।
ਗੱਲ ਸੁਣ ਮੇਰੀ ਸ਼ਮਸ਼ੇਰ। ਚੱਲ ਠੀਕ ਹੈ, ਤੂੰ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ,
ਮੈਂ ਇੱਥੇ ਜੇ ਮੇਰਾ ਪੰਗਾ ਪਿਆ ਮੈਂ ਮਾਰ ਦੂੰਗਾ ਕਿ ਤੁਸੀਂ ਮੈਨੂੰ ਤਾੜਿਆ ਸੀ ਨਾ।
ਗੱਲ ਗੱਲ ਸੁਣ ਲੈ ਮੇਰੀ ਹੁਣ।
ਪਰੇ ਚੱਲ। ਆਇਆ ਦੁਬਾਰਾ ਗੁਰੂ ਗੋਬਿੰਦ ਸਿੰਘ ਬਣ ਗਿਆ ਸੀ ਮੈਂ।
ਉਹ ਤਾਂ ਛੱਡ ਦੇ ਸ਼੍ਰੀ ਸਾਹਿਬ, ਛੱਡ ਦੇ ਸ਼੍ਰੀ ਸਾਹਿਬ, ਛੱਡ ਦੇ।
ਆ ਜਾ, ਇਹਨੇ ਕਰ ਛੱਡ ਦੇ, ਆ ਜਾਓ, ਕੋਈ ਨਾ।
ਆਹ
ਮਾਤਾ
ਨਹੀਂ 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 ਆ ਜਾ, ਆ ਜਾ ਪੁੱਤ, ਆ ਜਾ, ਐ ਨਾ ਕਰ,
ਪੋਸਟਰ ਮੈਨੂੰ ਫੜਾ ਦੇ, ਆ ਫੜੋ ਜੀ, ਫੜ
ਛੱਡ ਦੇ, ਛੱਡ ਦੇ ਮੈਨੂੰ, ਫਿਰ
ਐ ਨਾ ਕਰ, ਸੌ
ਕੇ ਰੱਖੋ ਜੀ।
ਛੱਡ ਦੇ ਨਾ ਬਈ,
ਸੌ ਬਣਾ, ਆ ਜਾ ਪੁੱਤ, ਆ ਜਾ, ਐ ਨਾ ਕਰ ਪੁੱਤ, ਐ
ਸ਼ਮਸ਼ੇਰ, ਸ਼ਮਸ਼ੇਰ ਛੱਡ ਦਿੰਨੇ
ਛੱਡ ਦੇ ਬਾਬਾ ਜੀ, ਬਾਬਾ ਜੀ ਮੈਂ ਛੱਡ ਦੇ, ਘਰੇ
ਸਿਆਣਾ ਤੂੰ ਤਾਂ ਯਾਰ। ਨਾ
ਆਖਿਰ।
ਜਾਣਾ,
ਭਰਾ ਨਹੀਂ ਮੇਰਾ, ਭਰਾ ਨਹੀਂ
ਨਹੀਂ ਨਹੀਂ ਪੁੱਤ, ਐ ਨਹੀਂ
ਮੈਂ ਘਰੇ ਜਾਣਾ ਬਾਬਾ ਜੀ, ਛੱਡ ਦੇ।
ਮੇਰਾ, ਚਲੇ ਜਾਈ ਘਰੇ। ਸ਼ਮਸ਼ੇਰ,
ਐ ਨਹੀਂ, ਐ ਨਹੀਂ,
ਚਲਿਆ ਜਾਈ, ਕੋਈ ਨਾ, ਚਲਿਆ ਜਾਈ,
ਸ਼ਮਸ਼ੇਰ, ਸ਼ਮਸ਼ੇਰ,
ਐ ਨਹੀਂ ਵੀਰੇ,
ਪਿਆਰ ਨਾਲ ਆ ਯਾਰ।
ਸ਼ਮਸ਼ੇਰ, ਗੱਲ ਸੁਣ, ਗੱਲ ਸੁਣ,
ਪਿਆਰ ਨਾਲ ਮੈਂ ਸ੍ਰੀ ਸਾਹਿਬ ਛੱਡ
ਪਿਆਰ
ਛੱਡ ਦੇ,
ਸਾਲਿਆ, ਸ੍ਰੀ
ਛੱਡਤਾ। ਨਹੀਂ ਨਹੀਂ ਨਹੀਂ, ਗਾਲ
ਛੱਡ ਦੇ।
ਸਾਹਿਬ, ਸ੍ਰੀ ਸਾਹਿਬ ਵਿੱਚ ਪਾਣਾ ਮੈਂ, ਛੱਡ, ਸ੍ਰੀ ਸਾਹਿਬ ਵਿੱਚ ਪਾਣਾ,
ਗਾਲ ਨਹੀਂ ਕੱਢੀ।
ਗੱਲ ਸੁਣ।
ਪਾਲ
ਛੱਡ ਦੇ,
ਦਿੰਨਾ ਦਿੰਨਾ, ਅਸੀਂ ਪਾਉਂਦੇ,
ਪਾਉਣੇ ਅਸੀਂ ਪਾਉਣੇ ਅਸੀਂ ਪਾਉਣੇ
ਮੈਂ ਪਾਉਣਾ
ਅਸੀਂ ਪਾਉਂਦੇ।
ਅਸੀਂ ਪਾਉਣਾ, ਮੈਂ ਪਾਉਣਾ ਪੁੱਤ, ਮੈਂ ਪਾਉਣਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ
ਆ ਚੱਕ ਭੈਣੇ ਚੱਕ।
ਵੀਰੇ, ਨਾ ਕਰੋ ਯਾਰ,
ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵੀਰੇ ਛੱਡ ਦੇ, ਵਿੱਚ ਪਾਉਣੇ ਆ ਸ੍ਰੀ ਸਾਹਿਬ, ਵਿੱਚ ਪਾ ਦਿੰਨੇ ਆ।
ਸੱਚੇ ਪਾਤਸ਼ਾਹ ਮਿਹਰ ਕਰੇ ਮੇਰੇ ਭਰਾ ਨੂੰ, ਤੰਦਰੁਸਤੀਆਂ ਬਖਸ਼। ਛੱਡ ਦੇ ਆਪ ਹੀ, ਆਪ ਹੀ ਛੱਡ ਦੇ, ਛੱਡ ਦੇ, ਪਾ ਦੇ ਵਿੱਚ
ਛੱਡ ਦੇ, ਲੈ ਮੇਰੇ ਸ੍ਰੀ ਸਾਹਿਬ ਪਾ
ਪਾ ਦੇ, ਪਾ ਦੇ
ਦਿੰਨੇ,
ਦੇ ਵੀਰੇ,
ਪਾ ਦਿੰਦੇ ਆ,
ਪਾ ਦਿੰਨੇ,
ਸਤਨਾਮ, ਵਿੱਚ ਪਾ ਦੇ
ਪਾ
ਪਾ ਦਿੰਨੇ, ਪਾ
ਵੀਰੇ।
ਦਿੰਦੇ, ਪਾ ਦਿੰਦੇ, ਪਾ ਦਿੰਦੇ,
ਦਿੰਨੇ ਵਿੱਚ, ਪਾ ਦਿੰਨੇ, ਪਾ ਵਿੱਚ।
ਸਤਨਾਮ ਪਾ ਵੀਰੇ ਵਿੱਚ।
ਪੌਣੇ ਪੌਣੇ।
ਲੈ ਫੜਾ ਮੈਨੂੰ, ਮੈਂ ਪਾਉਣਾ, ਮੈਂ ਪਾਉਣਾ, ਫੜਾਈ, ਮੈਂ ਪਾਉਣਾ।
ਪਰੇ ਜਾਓ,
ਸ਼ਮਸ਼ੇਰ, ਹੁਣ ਆਖੇ ਲੱਗਣਾ ਭਰਾ ਦੇ ਜੇ ਮੇਰੀ।
ਆਖੇ ਲੱਗਾਂਗਾ ਜੀ ਤੁਹਾਡੇ ਮੈਂ।
ਠੀਕ ਹੈ, ਠੀਕ।
ਐ ਨਹੀਂ ਪੁੱਤ ਕਰਨਾ ਆਪਾਂ, ਸ਼੍ਰੀ ਸਾਹਿਬ ਦੀ ਮਰਿਆਦਾ ਵਾ, ਇਹਦੀ ਆਪਾਂ ਮਰਿਆਦਾ ਨਹੀਂ ਭੰਗ ਕਰ।
ਛੱਡ ਮੇਰੇ ਮੇਰਾ, ਛੱਡ ਮੇਰਾ,
ਛੱਡ ਦੇ ਹੱਥ, ਕੋਈ ਨਹੀਂ ਛੱਡ ਦੇ, ਕੁਛ ਨਹੀਂ ਕਰਦਾ ਵੀ, ਕੋਈ ਨਾ, ਜਾਨੇ ਪਰੇ ਆ ਜਾ ਹੁਣ, ਆਖੇ ਲੱਗਣਾ ਹੁਣ, ਨਹੀਂ ਨਹੀਂ ਆਖੇ ਲੱਗਣਾ, ਆਖੇ ਲੱਗਣਾ ਸ਼ਮਸ਼ੇਰ, ਲੈ ਕੇ ਚੱਲੋ ਅੰਦਰ, ਚਲੋ ਚੱਲ ਆ ਜਾ ਸ਼ਮਸ਼ੇਰ, ਆ ਜਾ।
ਪਰਾਂ ਜਾਓ ਜੀ। ਆ ਜਾ ਵੀਰੇ। ਨਹੀਂ ਜਾਣਾ ਅੰਦਰ ਬਾਬਾ ਜੀ, ਅੰਦਰ ਨਹੀਂ ਜਾਣਾ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ ਬਾਬਾ ਜੀ। ਨਾ ਵੀਰੇ, ਨਾ ਮੈਂ ਆਪੇ ਜਾਊਂਗਾ ਨਾ, ਮੈਂ ਐ ਨਹੀਂ ਜਾਣਾ।
ਦੇਖ ਅਸੀਂ ਤੇਰੀ ਮੰਨ ਲਈ, ਅਸੀਂ ਤੇਰੀ ਗੱਲ ਮੰਨ ਲਈ ਨਾ, ਆ ਜਾ ਹੁਣ ਤੂੰ ਸਾਡੀ ਮੰਨ ਲੈ, ਆ ਜਾ, ਆ ਜਾ ਬਾਈ, ਆ ਜਾ, ਆ ਜਾ।
ਆ ਜਾ, ਆ ਜਾ ਵੀਰੇ ਬਣ ਚੱਲ। ਮਾਤਾ।
ਹਾਂ ਵਾਹ ਸ਼ਮਸ਼ੇਰਿਆ, ਉਹ ਸ਼ੇਰਿਆ ਕਿਵੇਂ ਆ?
ਹਾਂਜੀ ਹਾਂ, ਬਸ ਚੜ੍ਹਦੀ ਕਲਾ ਬਾਬਾ ਜੀ, ਕਿਰਪਾ। ਹਾਂਜੀ ਹਾਂਜੀ।
ਚੜ੍ਹਦੀ ਕਲਾ ਚਾਹੀਦੀ ਮੇਰੇ ਭਰਾ ਦੀ। waheguru. ਸਵੇਰੇ ਕੀ ਹੋ ਗਿਆ ਸ਼ੇਰਿਆ ਯਾਰ?
ਕੁਛ ਨਹੀਂ, ਉਹ ਮੈਂ ਨਾ ਦੋ ਕੁ ਦਿਨ ਹੋ ਗਏ ਫਿਰ ਖਾਣ ਲੱਗ ਗਿਆ ਸੀ ਗੋਲੀਆਂ ਬੰਦ।
ਮੇਰਾ ਭਰਾ ਵਾ, ਗਾੜੀਆਂ ਗੋਲੀਆਂ ਖਾਣ ਲੱਗ ਗਿਆ।
ਹਾਂਜੀ, ਨਹੀਂ ਗੋਲੀਆਂ ਨਹੀਂ ਜੀ,
ਭੰਗ ਖਾਂਦਾ ਹੈ ਕੁੱਟ ਕੇ।
ਤੇ
ਭੰਗ ਨੇ ਯਾਰ ਕੀ ਹਾਲ ਕਰਤਾ ਤੇਰਾ ਸ਼ੇਰਿਆ ਅੱਗੇ ਹਨਾ।
ਛੱਡ ਦਿੱਤੀ ਸੀ ਹਾਂਜੀ ਵਿੱਚੋਂ ਜੀ। ਹਾਂਜੀ, ਨਹੀਂ ਹੁਣ
ਭੰਗ ਨਾ ਖਾ ਯਾਰ ਬਾਈ। ਕਿੱਥੋਂ ਲਈ ਸੀ,
ਜਿਹਦੇ ਕੋਲ ਪੈਸੇ ਨਾ ਹੋਣ ਤੇ ਲਿਆ ਕੇ ਤੋੜ ਕੇ ਤੇ ਕੁੱਟ ਕੇ ਉਹ ਖਾ ਜਾਂਦਾ।
ਉਹ ਨਹੀਂ, ਹੁਣ ਨਹੀਂ ਖਾਂਦਾ ਬਾਬਾ ਜੀ।
ਕਿੱਥੋਂ ਲਿਆਇਆ ਸੀ ਹੁਣ ਭੰਗ?
ਮੁਕਤਸਰ ਨਹੀਂ, ਉੱਥੇ ਖਾਧੀ ਸੀ। ਹਾਂਜੀ, ਪੱਟ ਕੇ ਲਿਆਇਆ ਸੀ।
ਨਹੀਂ ਕਿੱਥੋਂ ਪੱਟ ਕੇ ਲਿਆਏ ਬਾਹਰ?
ਹਾਂਜੀ,
ਤੇ ਗੋਲੇ ਜੇ ਵੀ ਲਿਆ ਕੇ ਖਾਦੇ ਸੀ
ਨਹੀਂ ਗੋਲੇ ਨਹੀਂ ਲਿਆਂਦੇ, ਖਾਧੇ ਸੀ ਬਸ ਇਕੱਲੇ ਬਣਾ ਕੇ ਖਾਧੇ ਸੀ।
ਉਹ?
ਭੰਗ ਕੁੱਟ ਕੇ ਨਾ ਉਹਦੇ ਗੋਲੇ ਬਣਾ ਕੇ ਉਹ ਲੰਘਾ ਜਾਂਦਾ।
ਤੇ ਤੂੰ ਦੇਖੀ ਜਾਂਦੀ ਬੇਬੇ ਬੈਠੀ।
ਮੈਂ ਵਾਧੂ ਲੜਦੀ ਆ, ਵਾਧੂ ਕਰਲਾਉਂਦੀ ਆ, ਮੈਂ ਤਾਂ ਲਾਉਂਦੀ ਕਰਲਾਉਂਦੀ ਰਹਿ ਜਾਂਦੀ, ਮੇਰੇ ਅੱਗੋਂ ਪੈਂਦਾ ਮਾਰਨ ਨੂੰ।
ਐਵੇਂ ਤੂੰ ਕਿ ਮੈਂ ਤੈਨੂੰ ਕੱਢ ਮੈਂ ਕਦੇ ਕੁਛ ਨਹੀਂ ਕਿਹਾ ਮੰਮੀ ਨੂੰ।
ਐਵੇਂ ਕਿਉਂ?
ਫਿਰ ਨਾ ਯਾਰ ਬਾਈ, ਨਾ ਯਾਰ ਬਾਈ, ਭੰਗ ਛੱਡ ਦੇ ਹੁਣ, ਨਹੀਂ ਬਾਈ ਭੰਗ ਪੀਣੀ ਯਾਰ, ਹਨਾ।
ਹਾਂ ਹਾਂ, ਕੋਈ ਨਹੀਂ ਬਾਬਾ ਜੀ, ਹਾਂ ਗਲਤ ਛੱਡ ਦਾਂਗਾ। ਹਾਂਜੀ ਠੀਕ ਹੈ, ਨਹੀਂ ਪੀਂਦਾ ਹਾਂਜੀ।
ਚੱਕ ਫਿਰ ਖਾ ਦਵਾਈ।
ਦਵਾਈ ਦਵੂਈ ਲੈਣ ਨਹੀਂ ਆਏਗਾ ਸਾਡੇ ਕੋਲ ਫਿਰ ਬਾਬਾ ਜੀ।
ਨਹੀਂ ਬਾਈ ਦਵਾਈ ਮਿਸ ਨਹੀਂ ਕਰਨੀ ਯਾਰ ਸ਼ੇਰਿਆ, ਠੀਕ ਆ?
ਦੋ ਮਹੀਨੇ ਮੁੜ ਕੇ ਰਿਪੀਟ ਜਦੋਂ ਕਰਾਈ ਮੈਂ ਤਾਂ ਲੈ ਜਾਂਦੀ ਸੀ, ਤੇ ਜਦੋਂ ਕਹਿੰਦੇ ਰਿਪੀਟ ਤੋਂ ਬਾਅਦ ਚੈੱਕ ਕਰਾਉਣਾ ਪੈਂਦਾ, ਫਿਰ ਇਹ ਹਾਂ ਇਹ ਫਿਰ ਆਇਆ ਨਹੀਂ ਹੈਗਾ ਤਾਂ ਕਰਕੇ।
ਹੂੰ ਆ ਤਿੰਨ ਮਹੀਨੇ ਬਾਅਦ ਦੁਬਾਰਾ ਚੈੱਕਅਪ ਤਾਂ ਹੋਣਾ ਹੀ ਆ ਨਾ। ਠੀਕ ਹੈ, ਠੀਕ ਹੈ ਸ਼ੇਰਿਆ।
ਹਾਂਜੀ ਬਾਬਾ ਜੀ, ਠੀਕ ਹੈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼ੇਰਾ ਸ਼ਮਸ਼ੇਰ ਸਿੰਘ ਮਾਂ ਦਾ ਪੁੱਤ, ਕੱਲਾ ਕੱਲਾ ਹੀ ਪੁੱਤ ਆ ਮਾਂ ਦਾ। ਤੇ ਬਸ ਤੁਸੀਂ ਦੇਖਿਆ ਹੀ ਆ ਹਾਲਾਤ ਕੀ ਸੀ। ਗੁਰੂ ਦਾ ਸਿੱਖ ਆ, ਗੁਰੂ ਦਾ ਸਿੰਘ ਆ, ਖਾਲਸਾ ਬਾਣੀ ਤੇ ਬਾਣੇ ਦਾ ਧਾਰਨੀ ਆ। ਪਤਾ ਨਹੀਂ ਇਹ ਇਹ ਅਲਾਮਤ ਸਾਡੇ ਵਿੱਚ ਕਿੱਥੋਂ ਆ ਗਈ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਨਾਲ। ਇਹ ਭੰਗ ਨੂੰ ਪ੍ਰਸ਼ਾਦ ਕਹਿ ਕੇ ਪਤਾ ਨਹੀਂ ਕਦੋਂ ਤੋਂ ਜੋੜ ਦਿੱਤਾ ਗਿਆ ਇਸ ਚੀਜ਼ ਨੂੰ ਨਾਲ ਸਾਡੇ।
ਗੁਰਬਾਣੀ ਚ ਤਾਂ ਸਾਫ਼ ਇਨਕਾਰ ਕੀਤਾ ਹੈ ਜੀ, ਗੁਰਬਾਣੀ ਚ ਵੀ ਸਾਫ਼ ਇਨਕਾਰ ਕੀਤਾ ਹੈ, ਬਸ ਉਹ ਮਨ ਦੇ ਮਗਰ
ਇਹਦੇ ਪਿਓ ਨੇ ਹੀ ਵਿਗਾੜਿਆ ਇਹਨੂੰ, ਪਿਓ ਨੇ ਲਾਇਆ,
ਗੁਰਬਾਣੀ 'ਚ ਵੀ ਸਾਫ਼ ਇਨਕਾਰ ਕੀਤਾ ਨਾ।
ਕੀਤਾ। ਹਾਂਜੀ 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 ਹਾਂਜੀ।
ਹਾਂ, ਤੇ ਫਿਰ ਤੂੰ ਕਾਹਤੋਂ ਪੀਨਾ ਭੰਗ?
ਉਹ ਬਾਬਾ ਜੀ ਹੁਣ ਨਹੀਂ ਪੀਂਦਾ ਮੈਂ, ਉਹ ਬਸ ਘਰੇ ਬਸ ਮੰਮੀ ਹੈ ਨਹੀਂ ਸੀਗੀ ਤੇ ਤਾਂ ਕਰਕੇ ਮੈਂ ਤੋੜ ਕੇ ਉਦੋਂ ਮੈਂ ਲੈ ਕੇ ਖਾ ਲਈ ਸੀ।
ਹੂੰ
ਇਹਦੇ ਡੈਡੀ ਨੇ ਲਾਇਆ ਇਹਨੂੰ ਪੁੱਠੀ ਚਾੜ ਤੇ।
ਅੱਛਾ, ਉਹ ਵੀ ਲਾਉਂਦੇ ਆ, ਉਹ ਵੀ ਪੀਂਦੇ ਆ,
ਉਹ ਖਾਂਦਾ ਸੀ, ਉਹ ਵੀ ਪਾਗਲ ਹੋ ਗਿਆ ਸੀ, ਉਹ ਵੀ ਤਿੰਨ ਸਾਲ ਐਂ ਹੀ ਪਾਗਲ ਰਿਹਾ ਤੇ ਬੁਰਾ ਹਾਲ ਸਾਡਾ ਸੀਗਾ।
ਉਹ ਵੀ ਨਿਹੰਗ ਸਿੰਘ ਸੀਗੇ ਉਹ
ਹੋ ਨਾ ਪਹਿਲਾਂ ਤਾਂ ਐਵੇਂ ਹੀ ਸੀਗਾ, ਮੋਨਾ ਹੀ ਸੀ ਤੇ ਉਦੋਂ ਵੀ ਖਾਂਦਾ ਪੀਂਦਾ ਸੀ, ਐ ਕੁਛ ਵੀ ਨਹੀਂ ਛੱਡਦਾ ਸੀ।
ਬਾਅਦ ਚ ਫਿਰ ਸਜ ਗਿਆ ਸਿੰਘ।
ਉਦੋਂ ਬਾਅਦ ਅੰਮ੍ਰਿਤ ਛਕ ਲਿਆ, ਫਿਰ ਗੁਰਬਾਣੀ ਪੜ੍ਹਨ ਲੱਗਿਆ, ਕਥਾ ਕਰਨ ਲੱਗ ਗਿਆ, ਵਧੀਆ ਮਹਾਰਾਜ ਨਾਲ ਜੁੜ ਗਿਆ। ਉਦੋਂ ਬਾਅਦ ਚਾਰ ਪੰਜ ਸਾਲਾਂ ਬਾਅਦ ਫਿਰ ਉਹ ਮਾੜੀ ਸੰਗਤ ਚ ਰਲ ਗਿਆ, ਫਿਰ ਪੁੱਠੇ ਸਿੱਧੇ ਕੰਮ, ਦਾੜੀ ਕੇਸ ਕਟਾ ਤੇ ਫਿਰ ਪੁੱਠੇ ਸਿੱਧੇ ਸਾਰਾ ਕੰਮ ਕਰਨ ਲੱਗ ਗਿਆ, ਸਿਗਰਟਾਂ ਵੀ ਪੀਣ ਲੱਗ ਗਿਆ, ਭੰਗ ਕੁਛ ਵੀ ਨਹੀਂ ਛੱਡਦਾ ਸੀ, ਜੋ ਮਿਲਿਆ ਸਭ ਛਕ ਜਾਂਦਾ ਸੀਗਾ। ਭੰਗ ਲਵਾ ਇੰਨੇ ਇੰਨੇ ਕੁੱਟ ਕੁੱਟ ਕੇ ਐਡੇ ਐਡੇ ਗੋਲੇ ਬਾਟੀਆਂ ਭਰ ਭਰ ਕੇ ਐਂ ਖਾ ਜਾਂਦਾ ਸੀਗਾ। ਉੱਤੋਂ ਕੇਟਲਾਂ ਭਰ ਭਰ ਚਾਹ ਦੀਆਂ ਪੀ ਜਾਣੀਆਂ ਸਾਰਾ ਦਿਨ, ਜਿੰਨਾ ਮਰਜ਼ੀ ਲੜੀ ਜਾਣਾ, ਬੋਲੀ ਜਾਣਾ, ਕੋਈ ਆਖੇ ਕਿਸੇ ਦੇ ਲਵੇ।
ਹੂੰ ਇਹ ਕਿੰਨਾ ਪੜ੍ਹਿਆ ਸ਼ਮਸ਼ੇਰ?
ਇਹ ਸੱਤ ਅੱਠ ਹੀ ਪੜ੍ਹਿਆ, ਜ਼ਿਆਦਾ ਨਹੀਂ ਪੜ੍ਹਿਆ। ਗ੍ਰੰਥ ਸਾਹਿਬ ਸਾਰਾ ਪੜ੍ਹ ਲੈਂਦਾ ਸੀਗਾ।
ਕੰਠ ਹੈ।
ਹਾਂਜੀ, ਕੰਠ ਤਾਂ ਨਹੀਂ ਗੱਲ
ਤੇ ਜਦੋਂ ਹਾਂਜੀ ਆ ਮੂੰਹ
ਸੰਤ ਸੰਥਿਆ ਲਈ
ਸੰਥਿਆ
ਜ਼ਬਾਨੀ ਕੰਠ
ਹੋਈ,
ਕੀਤੀ।
ਸੀ ਇਹਨੂੰ
ਸੰਥਿਆ ਕੀ
ਹਾਂਜੀ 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 ਹਾਂਜੀ।
ਤੇ ਜਦੋਂ ਦਾ ਇਹ ਬਿਮਾਰ ਹੋਇਆ ਉਦੋਂ ਦੇ ਹੁਣ ਗੁਰਬਾਣੀ ਵੱਲੇ ਤਾਂ ਮੂੰਹ ਹੀ ਨਹੀਂ ਕਰਦਾ ਹੈਗਾ।
ਕੋਈ ਨਾ ਕਰੂਗਾ, ਸਭ ਕੁਝ ਕਰੂ।
ਕਰੂੰਗਾ, ਹਾਂਜੀ, ਕੋਈ ਨਹੀਂ, ਹਾਂਜੀ।
ਬਸ ਬੇਨਤੀ ਹੋਈ ਹੈ ਭਾਈ, ਪਹਿਲਾਂ ਸਾਡੇ ਕੌਮ ਦੇ ਜਿਹੜੇ ਵੱਡੀਆਂ ਪੋਜੀਸ਼ਨਾਂ ਤੇ ਬੈਠੇ ਨੇ ਜਥੇਦਾਰ, ਉਹਨਾਂ ਨੂੰ ਬੇਨਤੀ ਆ, ਤੁਸੀਂ ਕੋਈ ਐਸਾ ਹੁਕਮਨਾਮਾ ਜਾਰੀ ਕਰੋ, ਕੋਈ ਐਸਾ ਸੰਗਤਾਂ ਨੂੰ ਬੇਨਤੀ ਕਰੋ, ਕੋਈ ਅਪੀਲ ਕਰੋ ਵੀ ਇਸ ਚੀਜ਼ ਤੋਂ ਬਚੋ ਭਾਈ। ਇਹਦਾ ਤੇ ਗੁਰਸਿੱਖੀ ਦਾ ਕੋਈ ਤਾਲਮੇਲ ਨਹੀਂ, ਕੋਈ ਸੰਬੰਧ ਨਹੀਂ। ਭੰਗ ਦਾ ਗੁਰਸਿੱਖੀ ਨਾਲ ਕੋਈ ਸੰਬੰਧ ਨਹੀਂ ਭਾਈ। ਬੇਨਤੀ ਆ, ਅਪੀਲ ਕਰੋ ਤਾਂ ਜੋ ਜਿਹੜੇ ਨੌਜਵਾਨ ਨਵੀਂ ਚੜ੍ਹਦੀ ਉਮਰ ਦੇ ਨੌਜਵਾਨ ਗੁਰਸਿੱਖ ਬਣਦੇ ਆ, ਉਹ ਇਸ ਚੀਜ਼ ਨੂੰ ਪ੍ਰਸ਼ਾਦ ਸਮਝ ਕੇ ਛਕ ਜਾਂਦੇ ਆ।
ਇਹਦੀ ਟੈਨਸ਼ਨ ਕਰਕੇ ਮੇਰਾ ਵੀ
ਸ਼ਮਸ਼ੇਰ ਸਿੰਘ ਵਾਸਤੇ ਅਰਦਾਸ ਕਰਿਓ
ਰੋਟੀ ਵੀ ਨਹੀਂ ਰੋਟੀ ਵੀ ਨਹੀਂ ਖਾਂਦਾ, ਕਈ ਦਿਨ ਹੀ ਹੋ ਗਏ ਨੇ, ਜਮਾਂ ਨੀ ਰੋਟੀ ਨੂੰ ਮੂੰਹ ਕਰਦਾ ਸੀ। ਅੱਜ ਇੱਥੇ ਪ੍ਰਸ਼ਾਦਾ ਛਕਿਆ ਇਹਨੇ, ਨਹੀਂ ਤਾਂ ਜਮਾਂ ਹੀ ਨਹੀਂ ਛਕਦਾ।
ਬਸ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਂ, waheguru ਕਿਰਪਾ ਕਰ।
ਇਹਨੂੰ ਇਹਦੇ ਵੇਖ ਵੇਖ ਮੇਰੀ ਵੀ ਭੁੱਖ ਮਰ ਗਈ, ਮੈਨੂੰ ਵੀ ਟੈਨਸ਼ਨ ਨਾਲ ਮੈਂ ਵੀ ਬਿਮਾਰ ਰਹਿਣ ਲੱਗ ਗਈ।
ਕੋਈ ਨਾ ਮਾਂ, ਕੋਈ waheguru ਮਿਹਰ ਕਰ। ਕਰਿਓ ਜੀ ਅਰਦਾਸ ਬੇਨਤੀ। waheguru ਜੀ ਕਾ ਖਾਲਸਾ। ਬੈਠੋ।